I don't think so. No, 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 no. I don't think so. No, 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 no. It's never, ever, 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 ever gonna happen. I don't think so. No, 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 no. I don't think so. No, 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 no. It's never, ever, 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 ever gonna happen. I don't think so. No, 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 no. Maybe someday you'll have it your way. Maybe someday it'll all work out. Maybe someday you'll have it your way. Maybe someday it'll all work out. Until then, nope, a nope, a nope, a nope, definitely nope, a nope, nope, a nope. Probably never, ever, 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 ever gonna happen. Oh no.
ਆਪਾਂ ਛੋਟੀ ਉਮਰ 'ਚ ਇਹ ਗੋਲੀਆਂ ਖਾ ਲਾਂਗੇ ਤੇ ਉਦੋਂ ਬਾਅਦ ਹੋਰ ਕੀ ਖਾਵਾਂਗੇ ਫਿਰ, ਹੈਨਾ? ਸੋ 40 ਸਾਲ ਤੋਂ ਉੱਪਰ ਵਾਲੇ ਜਿਹੜੇ ਵੀ ਵੀਰ ਆ, ਨਮਰਦੀ ਦੇ ਸ਼ਿਕਾਰ ਆ, ਜਿਨ੍ਹਾਂ ਦਾ ਸੈਕਸ ਕਰਨ ਨੂੰ ਦਿਲ ਨਹੀਂ ਕਰਦਾ, ਜਿਹੜੀ ਇੰਦਰੀ ਹੈ ਉਹ ਸੁੰਗੜੀ ਰਹਿੰਦੀ ਆ ਜਾਂ ਸੈਕਸ ਕਰਨ ਤੋਂ ਬਾਅਦ ਇੰਦਰੀ ਜਿਹੜੀ ਸੁੰਗੜ ਕੇ ਪਿੱਛੇ ਚਲੀ ਜਾਂਦੀ ਆ, ਵੀਰਜ ਬਹੁਤ ਘੱਟ ਬਣਦਾ, ਪਤਲਾ ਪਾਣੀ ਵਰਗਾ, ਪਿਸ਼ਾਬ ਰਾਹੀਂ ਵੀ ਨਿਕਲੀ ਜਾਂਦਾ ਆ, ਜਦੋਂ ਲੈਟਰਿਨ ਜਾਂਦੇ ਉਦੋਂ ਵੀ ਨਿਕਲਦਾ, ਜਦੋਂ ਵੀ ਕੋਈ ਜ਼ੋਰ ਵਾਲਾ ਕੰਮ ਕਰਦੇ ਉਦੋਂ ਵੀ ਨਿਕਲਦਾ। ਜ਼ਿਆਦਾ ਜ਼ੋਰ ਵਾਲਾ ਕੰਮ ਕਰਨ ਨਾਲ ਜਿਹੜੀਆਂ ਆਂਤੜੀਆਂ ਇਕੱਠੀਆਂ ਹੋ ਜਾਂਦੀਆਂ, ਜਿਹਨੂੰ ਧਰਨ ਕਹਿ ਦਿੰਦੇ, ਉਹਨਾਂ ਬੰਦਿਆਂ ਦੇ ਧਰਨ ਵੀ ਬੜੀ ਛੇਤੀ ਪੈਂਦੀ ਆ। ਲੱਤਾਂ ਬਾਹਾਂ ਖੁੱਸਦੀਆਂ ਰਹਿੰਦੀਆਂ, ਅੱਖਾਂ ਦੇ ਥੱਲੇ ਬਹੁਤ ਸਾਰੇ ਕਾਲੇ ਘੇਰੇ ਆ, ਯਾਦਾਸ਼ਤ ਆ ਜਿਹੜੀ ਬਹੁਤ ਕਮਜ਼ੋਰ ਹੋ ਜਾਂਦੀ ਆ। ਥੋੜ੍ਹੀ ਜਿਹੀ ਗੱਲ ਕਰਨ ਤੋਂ ਬਾਅਦ ਉਹ ਚਿੜਚਿੜੇ ਹੋ ਜਾਂਦੇ ਆ, ਖਿੱਝ ਜਾਂਦੇ ਆ ਤੇ ਹੱਥ ਪੈਰ ਉਹਨਾਂ ਦੇ ਕੰਬਣ ਲੱਗ ਪੈਂਦੇ ਆ। ਗੁੱਸਾ ਆਉਣ ਤੇ ਆਵਾਜ਼ ਵੀ ਕੰਬਦੀ ਆ, ਹੱਥ ਵੀ ਕੰਬਦੀ ਆ। ਤਾਂ ਉਹਨਾਂ ਨੂੰ ਨਮਰਦੀ ਦੀ ਜਿਹੜੀ ਇਹ ਪ੍ਰੋਬਲਮ ਆ ਸਕਦੀ ਆ, ਆ ਰਹੀ ਹੁੰਦੀ ਆ ਜਾਂ ਆ ਚੁੱਕੀ ਹੁੰਦੀ ਆ। ਸੋ ਜਿਹੜੀ ਇਹ ਚੰਦ ਦੀ ਗੋਲੀ ਆ, ਇਹ ਬਹੁਤ ਹੀ ਪੁਰਾਤਨ ਨੁਸਖਾ ਆ। ਇਹ ਤਿੰਨ ਗ੍ਰੰਥਾਂ ਦਾ ਮੇਲ ਆ, ਤਿੱਬ ਦਾਰੁਲ ਸਫਾ, ਅੰਮ੍ਰਿਤ ਸਾਗਰ ਤੇ ਚਾਰ ਮਰਦਾਂ ਕੀ ਚੌਂਕੜੀ, ਚਾਰਾਂ ਦਾ ਇਹ ਨਿਚੋੜ ਆ, ਜਿਹੜਾ ਮੈਂ ਬਹੁਤ ਸਮੇਂ ਤੋਂ ਬਣਾ ਰਿਹਾ ਆ। ਤੁਹਾਡੇ ਲਈ ਵੀ ਇਹ ਮੈਂ ਨੁਸਖਾ ਅੱਜ ਦੱਸਣ ਲੱਗਾ ਫ੍ਰੀ ਆਫ ਕਾਸਟ, ਕਿਉਂਕਿ ਤੁਹਾਨੂੰ ਪਤਾ ਕਿ ਮੈਂ ਕੋਈ ਵੀ ਨੁਸਖਾ ਰੱਖਦਾ ਨਹੀਂਗਾ, ਕਿਉਂਕਿ ਮੈਨੂੰ ਹੁੰਦਾ ਕਿ ਕੋਈ ਪਤਾ ਨਹੀਂ ਬੰਦੇ ਦੀ ਜ਼ਿੰਦਗੀ ਕਿੰਨਾ ਚਿਰ ਆ, ਕਿੰਨਾ ਚਿਰ ਨਹੀਂ। ਕੋਈ ਵੀ ਨੁਸਖਾ ਜੇ ਤੁਹਾਨੂੰ ਪਤਾ ਤਾਂ ਉਹ ਸਾਂਝਾ ਕਰਨਾ ਚਾਹੀਦਾ, ਕਿਉਂਕਿ ਮੰਨ ਲਓ ਦੋ ਬੰਦੇ ਆ, ਦੋਨਾਂ ਕੋਲੇ ਇੱਕ ਇੱਕ ਨੁਸਖਾ ਆ ਤੇ ਦੋਨੇ ਜੇ ਇੱਕ ਦੂਜੇ ਨੂੰ ਦੱਸ ਦੇਣਗੇ ਤਾਂ ਦੋਨਾਂ ਕੋਲੇ ਦੋ ਦੋ ਨੁਸਖੇ ਹੋ ਜਾਣਗੇ, ਤੇ ਜੇ ਨਹੀਂ ਦੱਸਣਗੇ ਤਾਂ ਦੋਨਾਂ ਕੋਲੇ ਇੱਕ ਇੱਕ ਆ। ਸੋ ਮੈਂ ਇਸ ਫੰਡੇ ਤੇ ਚੱਲਦਾ ਆ।
ਦੂਸਰੇ ਨੰਬਰ ਤੇ ਜਿਹੜੇ ਕਿਸੇ ਬਿਮਾਰੀ ਦੀ ਵਜ੍ਹਾ ਤੋਂ, ਸ਼ੂਗਰ ਦੀ ਵਜ੍ਹਾ ਕਰਕੇ ਉਹਨਾਂ ਦੀ ਜਿਹੜੀ ਸੈਕਸ ਸਮਰੱਥਾ ਤੇ ਪ੍ਰਭਾਵ ਪੈ ਗਿਆ ਆ, ਇੰਦਰੀ ਜਿਹੜੀ ਉਹ ਬਹੁਤ ਸੁੰਗੜ ਕੇ ਛੋਟੀ ਹੋ ਗਈ ਆ, ਤਣਾਅ ਨਹੀਂ ਆਉਂਦਾ, ਦਿਲ ਨਹੀਂ ਕਰਦਾ, ਇੱਕ ਵਾਰੀ ਇੰਟਰਕੋਰਸ ਤੋਂ ਬਾਅਦ 2-2 ਮਹੀਨੇ ਜਾਂ ਮਹੀਨਾ ਮਹੀਨਾ ਜਾਂ 20-20 ਦਿਨ, 10-10 ਦਿਨ ਉਹਨਾਂ ਦਾ ਦੁਬਾਰਾ ਇੰਟਰਕੋਰਸ ਨੂੰ ਦਿਲ ਨਹੀਂ ਕਰਦਾ, ਉਹਨਾਂ ਲਈ ਇਹ ਜਿਹੜੀ ਗੋਲੀ ਆ ਉਹ ਰਾਮਬਾਣ ਆ। ਵੀਰਜ ਪਤਲਾ ਪੈ ਗਿਆ ਆ, ਇੰਦਰੀ ਸੁੰਗੜ ਗਈ ਆ, ਇਦਾਂ ਲੱਗਦਾ ਹੈ ਕਿ ਜਿਵੇਂ ਬੱਚੇ ਦੀ ਇੰਦਰੀ ਹੁੰਦੀ ਹੈ ਖੁਸ਼ਕ ਹੋ ਕੇ ਸੁੱਕ ਗਈ ਆ, ਉਹਦੇ ਲਈ ਵੀ ਇਹ ਨੁਸਖਾ ਰਾਮਬਾਣ ਆ। ਦੂਸਰੇ ਨੰਬਰ ਤੇ ਜਿਨ੍ਹਾਂ ਦੇ ਸਪਰਮ ਬਹੁਤ ਘੱਟ ਗਏ ਆ, ਜ਼ੀਰੋ ਵਾਲੇ ਨੂੰ ਇਹ ਕੰਮ ਬਹੁਤ ਘੱਟ ਕਰਦੀ ਆ, ਪਰ ਜਿਨ੍ਹਾਂ ਦੇ 15-20% ਆ ਉਹਨੂੰ ਇਹ ਦਵਾਈ ਬਹੁਤ ਵਧੀਆ ਕੰਮ ਕਰਦੀ ਆ ਉਹਨੂੰ ਅਪ ਕਰਨ ਵਾਸਤੇ। ਜਿਹੜੇ ਬੰਦੇ ਜਿਮ ਕਰਦੇ ਆ ਜਾਂ ਜਿਹੜੇ ਬੰਦੇ ਗੇਮ ਕਰਦੇ ਆ ਉਹਨਾਂ ਲਈ ਵੀ ਇਹ ਨੁਸਖਾ ਰਾਮਬਾਣ ਆ, ਕਿਉਂਕਿ ਇਹਨੇ ਸਰੀਰ ਦੇ ਵਿੱਚ ਤਾਕਤ ਭਰਨੀ ਆ, ਜਾਨ ਦੇਣੀ ਆ, ਐਨਰਜੀ ਦੇਣੀ ਆ ਸਰੀਰ ਨੂੰ, ਉਹਨਾਂ ਲਈ ਵੀ ਇਹ ਨੁਸਖਾ ਬਹੁਤ ਵਧੀਆ। ਸੋ ਜ਼ਿਆਦਾ ਮੈਂ ਤੁਹਾਡਾ ਟਾਈਮ ਨਹੀਂ ਲੈਂਦਾ, ਤੁਹਾਨੂੰ ਇਹ ਨੁਸਖਾ ਪਹਿਲਾਂ ਮੈਂ ਦੱਸ ਦਿੰਦਾ ਆ, ਇਹਦੀ ਡਿਸਕ੍ਰਿਪਸ਼ਨ ਵੀ ਮੈਂ ਪਾ ਦਿਆਂਗਾ। ਬਾਕੀ ਦਵਾਈਆਂ ਜਿਹੜੀਆਂ ਮੈਂ ਦੱਸ ਦਿੰਦਾ ਕਿਹੜੀਆਂ ਕਿਹੜੀਆਂ ਦਵਾਈਆਂ ਪੈਂਦੀਆਂ, ਕਿਵੇਂ ਇਹ ਨੁਸਖਾ ਤਿਆਰ ਹੋਊਗਾ ਤੇ ਕਿੱਦਾਂ ਇਹ ਦਵਾਈ ਖਾਣੀ ਆ। ਸਭ ਤੋਂ ਪਹਿਲਾਂ ਚਾਹੀਦਾ ਆਪਾਂ ਨੂੰ 2 ਗ੍ਰਾਮ ਸੋਨਾ ਭਸਮ। ਸੋਨਾ ਭਸਮ ਤੁਸੀਂ ਕਿਸੇ ਮਰਜ਼ੀ ਕੰਪਨੀ ਦੀ ਵਰਤ ਸਕਦੇ ਹੋ। ਮੈਂ 2-3 ਕੰਪਨੀਆਂ ਰਿਕਮੈਂਡ ਕਰਦਾ ਹੁੰਨਾ। ਇੱਕ ਤਾਂ ਗੋਪਾਲ ਕ੍ਰਿਸ਼ਨ ਦੀ, ਧਨਵੰਤਰੀ ਦੀ ਤੇ ਬੈਦਨਾਥ ਦੀ, ਇਹ ਤਿੰਨ ਕੰਪਨੀਆਂ, ਉਂਝਾ ਸੌਰੀ ਉਂਝਾ ਚਾਰ ਕੰਪਨੀਆਂ ਦੀ ਮੈਂ ਵਰਤਦਾ ਆ, ਦੱਸਦਾ ਆ ਸਾਰਿਆਂ ਨੂੰ ਵੀ ਇਹ ਕੰਪਨੀਆਂ ਦਾ ਰਿਜ਼ਲਟ ਵਧੀਆ। ਬਾਕੀ ਸਾਰੀਆਂ ਹੀ ਵਧੀਆ, ਆਪੋ ਆਪਣੀ ਤਰਕ ਆ, ਆਪੋ ਆਪਣੀ ਸਿਸਟਮ ਆ, ਕਿਸੇ ਨੂੰ ਚੰਗਾ ਲੱਗਦਾ, ਕਿਸੇ ਨੂੰ ਕਿਹੜੀ ਕੰਪਨੀ ਚੰਗੀ ਲੱਗਦੀ ਆ, ਪਰ ਇਹ ਤਿੰਨ ਚਾਰ ਕੰਪਨੀਆਂ ਦਾ ਰਿਜ਼ਲਟ ਵਧੀਆ ਆ। ਸੋਨਾ ਭਸਮ 2 ਗ੍ਰਾਮ, ਅੰਬਰ ਸ਼ੁੱਧ ਤੇ ਅਸਲੀ ਅੰਬਰ 2 ਗ੍ਰਾਮ। ਅੰਬਰ ਇੱਕ ਵੇਲ ਮੱਛੀ ਹੁੰਦੀ ਆ ਜਿਹੜੀ ਉਲਟੀ ਕਰ ਦਿੰਦੀ ਆ ਜਦੋਂ ਉਹ, ਜਿਹਨੂੰ ਆਪਾਂ ਕਹਿ ਦਿੰਦੇ ਗਾਲੀ ਕਰਨੀ ਆ, ਆਪਣੀਆਂ ਮੱਝਾਂ ਗਾਵਾਂ ਚਾਰਾ ਖਾਣ ਤੋਂ ਬਾਅਦ ਗਾਲੀ ਕਰਦੀਆਂ, ਜਿਹੜੀ ਝੱਗ ਆ ਉਹ ਇਹੀ ਵੇਲ ਮੱਛੀ ਆਪਦਾ ਖਾਣਾ ਖਾਣ ਤੋਂ ਬਾਅਦ ਜਦੋਂ ਉਹ ਗਾਲਾਂ ਕਰਦੀ ਆ ਤਾਂ ਉਹ ਸਮੁੰਦਰ ਦੀ ਸਤ੍ਹਾ ਤੇ ਆ ਜਾਂਦੀ ਆ। ਕੁਝ ਮਹੀਨਿਆਂ ਸਾਲਾਂ 'ਚ ਉਹ ਸੁੱਕ ਜਾਂਦੀ ਆ, ਖੁਸ਼ਕ ਹੋ ਜਾਂਦੀ ਆ, ਤੇ ਉਹ ਜਿਹਨੂੰ ਲੱਭਦੀ ਆ ਤਾਂ ਉਹ ਬੰਦਾ ਲੱਖਪਤੀ ਹੋ ਜਾਂਦਾ, ਕਿਉਂਕਿ ਇਹ ਗ੍ਰਾਮਾਂ 'ਚ ਵਿਕਦੀ ਆ, ਇਹਦੇ ਤੋਂ ਪਰਫਿਊਮ ਵੀ ਬਣਦਾ ਤੇ ਦਵਾਈਆਂ ਵੀ ਬਣਦੀਆਂ। ਸੋ ਅੰਬਰ 2 ਗ੍ਰਾਮ, ਸੋਨਾ ਭਸਮ 2 ਗ੍ਰਾਮ, ਕੇਸਰ 5 ਗ੍ਰਾਮ। ਕੇਸਰ ਅਸਲੀ ਲੈਣਾ। ਅਸਲੀ ਕੇਸਰ ਦੀ ਪਛਾਣ ਇਹ ਹੁੰਦੀ ਆ ਕਿ ਤੁਸੀਂ 2 ਲਰੀਆਂ ਲੈ ਕੇ ਤਾਂ ਇੱਕ ਕਾਗਜ਼ ਤੇ ਤੁਸੀਂ ਚਿੱਟੇ ਸਫੈਦ ਕਾਗਜ਼ ਤੇ ਉਹਨੂੰ ਪਾਣੀ ਲਾ ਕੇ ਘਸਾਉਣਾ। ਜੇ ਤਾਂ ਉਹਨੇ ਸਰੋਂ ਫੁੱਲਾ ਯੈਲੋ ਕਲਰ ਦਿੱਤਾ ਤਾਂ ਕੇਸਰ ਪਿਓਰ ਆ, ਸ਼ੁੱਧ ਆ। ਜੇ ਉਹਨੇ ਕਲਰ ਦਿੱਤਾ ਔਰੰਜ ਜਾਂ ਸੰਤਰੀ ਰੈੱਡ ਵੱਲ ਨੂੰ, ਤਾਂ ਉਨਾ ਹੀ ਕੇਸਰ ਜਿਹੜਾ ਘਟੀਆ ਕੁਆਲਿਟੀ ਦਾ। ਦੂਜੇ ਨੰਬਰ ਤੇ ਆ ਜਾਂਦੀ ਇਹਨੂੰ ਕਲਰਿੰਗ। ਕਈ ਵਾਰੀ ਕਲਰਿੰਗ ਕਰ ਦਿੰਦੇ ਆ ਕੇਸਰ ਨੂੰ, ਪੁਰਾਣਾ ਕੇਸਰ, ਮਾੜਾ ਕੇਸਰ ਲੈ ਕੇ ਉਹਨੂੰ ਰੰਗ ਕਰ ਦਿੰਦੇ ਆ। ਤਾਂ ਤੁਸੀਂ ਕੀ ਕਰਨਾ ਹੈ ਕਿ ਪਾਣੀ ਦਾ ਗਲਾਸ ਲੈਣਾ, ਤਾਂ ਇੱਕ ਚੁੰਡੀ ਕੇਸਰ ਦੀ ਪਾਣੀ 'ਚ ਸਿੱਟ ਦੇਣੀ ਆ। ਜੇ ਤਾਂ ਉਹਨੇ ਤੁਰੰਤ ਪੀਲੇ ਰੰਗ ਦਾ ਕਰਤਾ ਤੇ ਸਮਝ ਲੈਣਾ ਕੇਸਰ ਨੂੰ ਕਲਰ ਕੀਤਾ ਹੋਇਆ, ਤੇ ਜੇ ਉਹ ਅਗਲੇ ਦਿਨ ਪਾਣੀ ਨੇ ਰੰਗ ਬਦਲਿਆ, ਯੈਲੋ ਹੋਇਆ, ਉਹ ਘੰਟੇ 2 ਘੰਟਿਆਂ 'ਚ ਰੰਗ ਨਹੀਂ ਬਦਲਦਾ ਕੇਸਰ ਛੱਡਦਾ, ਉਹਨੂੰ ਘੋਲਾਂਗੇ ਫਿਰ ਛੱਡੂਗਾ, ਪਰ ਤੁਸੀਂ ਜਦੋਂ ਪਾਣੀ 'ਚ ਪਾਤਾ ਉਹਨੂੰ ਛੇੜਨਾ ਨਹੀਂ। ਤਾਂ ਅਗਲੇ ਦਿਨ ਤੁਸੀਂ ਜਦੋਂ ਉਹਨੂੰ ਘੋਲੋਗੇ, ਦੇਖੋਗੇ ਕਿ ਪਾਣੀ ਦਾ ਰੰਗ ਯੈਲੋ ਹੋ ਗਿਆ, ਤਾਂ ਸਮਝ ਲੈਣਾ ਕੇਸਰ ਪਿਓਰ ਆ। ਸੋ ਕੇਸਰ ਜਿਹੜਾ 5 ਗ੍ਰਾਮ, ਸ਼ਿਲਾਜੀਤ ਸ਼ੁੱਧ, ਸ਼ੁੱਧ ਸ਼ਿਲਾਜੀਤ ਉਹ ਲੈਣੀ ਆ 5 ਗ੍ਰਾਮ, ਬੰਗ ਭਸਮ, ਬੰਗ ਭਸਮ ਕਲੀ ਭਸਮ ਵੀ ਕਹਿ ਦਿੰਦੇ ਆ, ਜਿਹੜੀ ਮਰਜ਼ੀ ਕੰਪਨੀ ਦੀ ਲੈ ਲਿਓ, ਉਹ ਲੈਣੀ ਆ ਆਪਾਂ 5 ਗ੍ਰਾਮ। ਚਾਂਦੀ ਭਸਮ, ਚਾਂਦੀ ਭਸਮ ਚੰਗੀ ਕੰਪਨੀ ਦੀ ਲੈਣੀ ਆ, ਗੋਪਾਲ ਕ੍ਰਿਸ਼ਨ ਦੀ ਲੈ ਲਓ, ਊਂਝਾ ਦੀ ਲੈ ਲਓ, ਧਨਵੰਤਰੀ ਦੀ ਲੈ ਲਓ, ਵੈਦਨਾਥ ਦੀ ਲੈ ਲਓ, ਇਹ ਕੰਪਨੀਆਂ ਦਾ ਜਿਹੜਾ ਵਧੀਆ ਆ ਰਿਜ਼ਲਟ, ਵਧੀਆ ਆ, ਚੰਗੀ ਆ। ਤਾਂ ਚਾਂਦੀ ਭਸਮ ਲੈਣੀ ਆ ਤੁਸੀਂ 15 ਗ੍ਰਾਮ। ਲੋਹ ਭਸਮ 1000 ਪੁੱਠੀ, 1000 ਪੁੱਠੀ ਲੋਹ ਭਸਮ ਉਹ ਲੈਣੀ ਆ ਤੁਸੀਂ 3 ਗ੍ਰਾਮ। ਅਬਰਕ ਭਸਮ 1000 ਪੁੱਠੀ, ਅਬਰਕ ਭਸਮ, ਅਬਰਕ ਭਸਮ 1000 ਪੁੱਠੀ। ਅਬਰਕ ਭਸਮ ਪੇਟ, ਮਿਹਦੇ, ਗੁਰਦੇ, ਲਿਵਰ ਸਭ ਵਾਸਤੇ ਰਾਮਬਾਣ ਆ। ਤਾਂ ਅਬਰਕ ਭਸਮ ਲੈਣੀ ਆ ਤੁਸੀਂ 3 ਗ੍ਰਾਮ। ਮੋਤੀ ਭਸਮ, ਮੋਤੀ ਪਿਸ਼ਟੀ ਨਹੀਂ, ਮੋਤੀ ਭਸਮ 2 ਗ੍ਰਾਮ। ਪ੍ਰਵਾਲ ਪਿਸ਼ਟੀ 5 ਗ੍ਰਾਮ। ਅਕਰਕਰਾ ਇਰਾਨੀ, ਅਕਰਕਰਾ ਇਰਾਨੀ 10 ਗ੍ਰਾਮ। ਹੁਣ ਅਕਰਕਰਾ ਇਰਾਨੀ ਤੇ ਇੰਡੀਅਨ ਦੇ ਵਿੱਚ ਫਰਕ ਆ। ਇੰਡੀਅਨ ਜਿਹੜਾ ਹੁੰਦਾ ਉਹ ਗੰਢਾਂ ਬਹੁਤ ਮੋਟੀਆਂ ਹੁੰਦੀਆਂ, ਤਾਂ ਉਹਨੂੰ ਜਦੋਂ ਤੁਸੀਂ ਮੂੰਹ 'ਚ ਰੱਖ ਕੇ ਚਬਾਓਗੇ ਤਾਂ ਉਹ ਜਿਹੜੀ ਕਰੰਟ ਆ ਉਹਦੇ 'ਚ ਘੱਟ ਹੋਏਗਾ। ਪਰ ਜਿਹੜਾ ਇਰਾਨੀ ਅਕਰਕਰਾ, ਉਹਦੀਆਂ ਜਿਹੜੀਆਂ ਗੰਢਾਂ ਜਾਂ ਕਹਿ ਲਈਏ ਡੱਕੇ ਜਿਹੇ ਆ, ਉਹ ਬਹੁਤ ਬਰੀਕ ਆ, ਪਰ ਜਦੋਂ ਤੁਸੀਂ ਉਹਨੂੰ ਮੂੰਹ 'ਚ ਰੱਖ ਕੇ ਚਬਾਓਗੇ ਤਾਂ ਜੀਭ ਨੂੰ ਕਰੰਟ ਵਾਂਗੂ ਪੈਂਦਾ, ਛਨ ਛਨ ਦੀ ਜਿਹੜੀ ਝਰਨਾਹਟ ਆ ਉਹ ਜੀਭ ਤੇ ਉਦੋਂ ਹੀ ਫੈਲ ਜਾਂਦੀ, ਕਾਫੀ ਲੰਮਾ ਸਮਾਂ ਰਹਿੰਦੀ ਆ। ਤੋ ਅਕਰਕਰਾ ਇਰਾਨੀ 10 ਗ੍ਰਾਮ, ਤਾਲ ਮਖਾਣਾ 10 ਗ੍ਰਾਮ, ਤਾਂਬਾ 21 ਅੱਗਾਂ ਵਾਲਾ, ਤਾਂਬਾ ਭਸਮ 21 ਅੱਗਾਂ ਵਾਲਾ ਚਿੱਟੇ ਰੰਗ ਦਾ ਜੇ ਮਿਲ ਜੇ ਤਾਂ, ਗ੍ਰੰਥਾਂ ਦੇ ਵਿੱਚ ਚਿੱਟੇ ਰੰਗ ਦੇ ਤਾਂਬੇ ਦੀ ਗੱਲ ਕੀਤੀ ਆ, ਨਾ ਮਿਲੇ ਤੁਹਾਨੂੰ ਤਾਂ ਤੁਸੀਂ ਧਨਵੰਤਰੀ ਦਾ ਪਾ ਲਓ, ਬੈਦਨਾਥ ਦਾ ਪਾ ਲਓ, ਊਂਝਾ ਦਾ ਪਾ ਲਓ, ਗੋਪਾਲ ਕ੍ਰਿਸ਼ਨ ਦਾ ਪਾ ਲਓ, ਉਹ ਪਾਉਣਾ ਤੁਸੀਂ ਅੱਧਾ ਗ੍ਰਾਮ ਤਾਂਬਾ ਭਸਮ। ਸਿੰਗਰਫ ਭਸਮ ਸ਼ੁੱਧ ਉਹ ਪਾਉਣੀ 5 ਗ੍ਰਾਮ। ਤੇ ਰੇਗਮਾਈ, ਰੇਗਮਾਈ ਇੱਕ ਰੇਗਿਸਤਾਨੀ ਮੱਛੀ ਹੁੰਦੀ ਆ, ਇੱਕ ਜੀਵ ਆ ਜਿਹੜਾ ਦਵਾਈਆਂ 'ਚ ਪੈਂਦਾ, ਇਹ ਸੈਕਸ ਦੀਆਂ ਦਵਾਈਆਂ 'ਚ ਮਸਲ ਨੂੰ ਪਾਵਰ ਦੇਣ ਵਾਸਤੇ ਇਹ ਬਹੁਤ ਵਧੀਆ ਦਵਾਈ ਹੈ। ਰੇਗਮਾਈ ਉਹ ਲੈਣੀ ਆ ਤੁਸੀਂ 20 ਗ੍ਰਾਮ। ਸਾਲਮ ਪੰਜਾ 10 ਗ੍ਰਾਮ, ਲੌਂਗ 5 ਗ੍ਰਾਮ, ਸਰਦ ਚੀਨੀ 5 ਗ੍ਰਾਮ, ਸ਼ਿਵਲਿੰਗੀ 5 ਗ੍ਰਾਮ, ਅਫੀਮ ਸ਼ੁੱਧ। ਅਫੀਮ ਤੁਸੀਂ 2 ਤੋਲੇ ਲੈ ਕੇ ਉਹਨੂੰ ਸ਼ੁੱਧ ਕਰ ਲੈਣਾ। ਸ਼ੁੱਧ ਕਰਨ ਦਾ ਤਰੀਕਾ ਕੀ ਹੈ ਕਿ ਅਫੀਮ ਨੂੰ ਤੁਸੀਂ ਅੱਧਾ ਲੀਟਰ ਪਾਣੀ 'ਚ ਘੋਲ ਦੇਣਾ। ਚੰਗੀ ਤਰ੍ਹਾਂ ਘੋਲਣ ਤੋਂ ਬਾਅਦ ਉਹਨੂੰ ਅੱਧਾ ਪੌਣਾ ਘੰਟਾ ਪਈ ਰਹਿਣ ਦੇਣਾ। ਫਿਰ ਉਹਨੂੰ ਚੰਗੀ ਤਰ੍ਹਾਂ ਘੋਲ ਕੇ ਕੱਪੜਾ ਪੱਗ ਦਾ ਦੂਹਰਾ ਤੀਹਰਾ ਕਰਕੇ ਤੇ ਉਹ ਤੁਸੀਂ ਪੁਣ ਲੈਣਾ। ਫਿਰ ਜਿਹੜਾ ਪਾਣੀ ਆ, ਪਾਣੀ ਨੂੰ ਤੁਸੀਂ ਖੋਏ ਵਾਂਗੂ ਲੋਹੇ ਦੀ ਕੜਾਹੀ 'ਚ ਪਾ ਕੇ ਥੱਲੇ ਖੁਰਚਣਾ ਮਾਰਦੇ ਹੀ ਰਹਿਣਾ। ਜਦੋਂ ਉਹ ਸਾਰਾ ਪਾਣੀ ਉੱਡ ਗਿਆ, ਥੱਲੇ ਜਿਹੜੀ ਅਫੀਮ ਦਾ ਤੇਲ ਬਚੂਗਾ, ਲਿਕੁਇਡ ਥੋੜ੍ਹਾ ਜਿਹਾ, ਥੋੜ੍ਹਾ ਜਿਹਾ ਬਚੂਗਾ ਉਹ, ਤਾਂ ਉਹ ਅਫੀਮ ਸ਼ੁੱਧ ਹੋਊਗੀ। ਉਹ 2 ਤੋਲੇ। ਤਰਬੰਗ ਭਸਮ, ਤਰਬੰਗ ਭਸਮ ਵਧੀਆ ਕੁਆਲਿਟੀ ਦੀ ਲੈਣੀ ਆ, ਉਹ 5 ਗ੍ਰਾਮ। ਭੀਮਸੈਨੀ ਕਪੂਰ 3 ਗ੍ਰਾਮ, ਭੀਮਸੈਨੀ ਕਪੂਰ ਖਾਣ ਵਾਲਾ ਕਪੂਰ 3 ਗ੍ਰਾਮ। ਗੰਡੋਏ 10 ਗ੍ਰਾਮ, ਹਰੜ ਔਲਾ ਪੇੜਾ 10 ਗ੍ਰਾਮ, ਕੰਟਕ ਭਸਮ ਉਹ ਤੁਸੀਂ ਲੈਣੀ ਆ 5 ਗ੍ਰਾਮ। ਇੱਕ ਚੀਜ਼ ਮੈਂ ਭੁੱਲ ਗਿਆ, ਜੁੰਦ ਬਦਸਤਰ, ਉਹ ਲੈਣਾ ਤੁਸੀਂ 10 ਗ੍ਰਾਮ। ਹੁਣ ਕੀ ਕਰਨਾ ਹੈ, ਸਾਰੀਆਂ ਚੀਜ਼ਾਂ ਨੂੰ ਤੁਸੀਂ ਪਹਿਲਾਂ ਬੂਟੀਆਂ, ਸਾਰੀਆਂ ਬੂਟੀਆਂ ਨੂੰ ਅਲੱਗ ਖਰਲ ਕਰਨਾ ਘੱਟੋ ਘੱਟ 4 ਘੰਟੇ। ਫਿਰ ਸਾਰੀਆਂ ਭਸਮਾਂ ਜਿਹੜੀਆਂ ਇਕੱਠੀਆਂ ਕਰਕੇ 4 ਘੰਟੇ ਇਹਨਾਂ ਨੂੰ ਖਰਲ ਕਰਨਾ। ਫਿਰ ਭਸਮਾਂ ਤੇ ਬੂਟੀਆਂ ਇਕੱਠੀਆਂ ਕਰਕੇ ਘੱਟੋ ਘੱਟ 2 ਘੰਟੇ ਲਗਾਤਾਰ ਖਰਲ ਕਰਨਾ। ਜਿੰਨਾ ਜ਼ਿਆਦਾ ਇਹਨਾਂ ਨੂੰ ਤੁਸੀਂ ਖਰਲ ਕਰੋਗੇ, ਉਨੀ ਜ਼ਿਆਦਾ ਦਵਾਈ ਟੌਪ ਦੀ ਬਣੂਗੀ। ਹੁਣ ਜਦੋਂ ਤੁਸੀਂ ਪਹਿਲਾਂ ਬੂਟੀਆਂ ਖਰਲ ਕੀਤੀਆਂ, ਕੋਸ਼ਿਸ਼ ਕਰਨੀ ਬੂਟੀਆਂ ਨੂੰ ਕੁੱਟ ਕੇ, ਭੰਨ ਕੇ, ਹਮਾਮ ਦਸਤੇ ਨਾਲ ਕੱਪੜ ਛਾਣ ਕਰਕੇ ਯੂਜ਼ ਕਰੋ। ਫਿਰ ਭਸਮਾਂ ਨੂੰ ਤੁਸੀਂ ਖਰਲ ਕਰਨਾ, ਫਿਰ ਦੋਨੇ ਮਿਲਾ ਕੇ ਖਰਲ ਕਰਨਾ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਕਿ ਜਿਹੜੀ ਕੌਂਚ ਬੀ ਦੀ ਜਿਹੜੀ ਵੇਲ ਹੁੰਦੀ ਆ, ਕੌਂਚ ਬੀ ਦੀ ਵੇਲ ਕਿਤੋਂ ਮਿਲ ਜੇ ਤਾਂ, ਜੇ ਨਾ ਮਿਲੇ ਤਾਂ ਤੁਸੀਂ ਕੌਂਚ ਬੀ ਨੂੰ ਸ਼ੁੱਧ ਕਰਕੇ ਦੁੱਧ ਦੇ ਵਿੱਚ, ਤਾਂ ਉਹਦਾ ਪਾਊਡਰ ਜਿਹੜਾ ਉਹਨੂੰ ਤੁਸੀਂ ਪਾਣੀ 'ਚ ਉਬਾਲ ਕੇ ਪੁਣ ਕੇ ਉਹ ਵਰਤ ਸਕਦੇ ਹੋ। ਜੇ ਤੁਸੀਂ ਇੰਨਾ ਨਹੀਂ ਕਰ ਸਕਦੇ ਤਾਂ ਤੁਸੀਂ ਇਹਨੂੰ ਭੰਗ ਦੇ ਰਸ ਦਾ ਕਾੜ੍ਹਾ ਵੀ ਦੇ ਸਕਦੇ ਹੋ ਕੌਂਚ ਬੀਜ ਦੀ ਥਾਂ ਤੇ। ਜੇ ਕੌਂਚ ਦੀ ਵੇਲ ਕਿਤੇ ਮਿਲ ਜੇ ਤੁਹਾਨੂੰ, ਕੌਂਚ ਦੀ ਵੇਲ, ਤਾਂ ਕੌਂਚ ਦੀ ਵੇਲ ਦਾ ਰਸ ਕੱਢ ਲੈਣਾ ਕੁੱਟ ਕੇ, ਤਾਂ ਘੱਟੋ ਘੱਟ 100 ਗ੍ਰਾਮ ਜਿਹੜਾ ਰਸ ਆਪਾਂ ਨੂੰ ਚਾਹੀਦਾ। ਤਾਂ ਸਾਰੀ ਦਵਾਈ ਦੇ ਵਿੱਚ 100 ਗ੍ਰਾਮ ਰਸ ਜਿਹੜਾ ਉਹ ਤੁਸੀਂ ਥੋੜ੍ਹਾ ਥੋੜ੍ਹਾ ਪਾ ਕੇ ਖਰਲ ਕਰਨਾ। ਜਦੋਂ ਸਾਰਾ ਰਸ ਖੱਪ ਜੇ, ਦਵਾਈ ਖੁਸ਼ਕ ਹੋ ਜੇ, ਫਿਰ ਇਹਦੇ ਵਿੱਚ ਤੁਸੀਂ 100 ਗ੍ਰਾਮ ਪਾਨ ਦਾ ਰਸ, ਪੱਤਿਆਂ ਦਾ, ਪਾਨ ਦੇ ਪੱਤਿਆਂ ਦਾ ਰਸ ਕੱਢ ਕੇ ਜੂਸਰ ਨਾਲ ਉਹ ਤੁਸੀਂ ਖਰਲ ਕਰਨਾ।
ਤਾਂ ਇਸ ਤੋਂ ਬਾਅਦ ਇਹਦੇ ਵਿੱਚ ਤੁਸੀਂ ਪਾਉਣਾ ਆ ਅਦਰਕ ਦਾ ਰਸ, 50 ਗ੍ਰਾਮ ਅਦਰਕ ਦਾ ਰਸ ਕੱਢ ਕੇ ਉਹ ਖਰਲ ਕਰਨਾ। ਤਿੰਨ ਇਹਨੂੰ ਕਾੜੇ ਲੱਗਣੇ ਆ। ਇੱਕ ਕੌਂਚ ਬੀ ਦੀ ਜੜ, ਕੌਂਚ ਬੀ ਦੀ ਵੇਲ, ਉਹਦਾ ਰਸ, ਪਾਨ ਦਾ ਰਸ, ਤੇ ਜੇ ਭੰਗ ਦਾ ਰਸ ਤੁਸੀਂ ਲਾ ਲਓ ਤਾਂ ਵੀ ਵਧੀਆ। ਤੇ ਤੀਜੇ ਨੰਬਰ ਤੇ ਤੁਸੀਂ ਤਾਂ ਅਦਰਕ ਦਾ ਰਸ ਲਾਉਣਾ ਆ। ਅਦਰਕ ਦਾ ਰਸ ਵੀ ਮਤਲਬ ਕੱਢ ਕੇ 50 ਗ੍ਰਾਮ ਘੱਟੋ ਘੱਟ ਹੋਵੇ, ਉਹ ਸਾਰੀ ਦਵਾਈ ਉਹਦੇ 'ਚ ਵੀ ਰਗੜਨੀ ਆ। ਜਦੋਂ ਵੀ ਤੁਸੀਂ ਕੋਈ ਰਸ ਲਾਉਣਾ ਤਾਂ ਪਹਿਲਾਂ ਚੰਗੀ ਤਰ੍ਹਾਂ ਪਹਿਲੀ ਦਵਾਈ ਜਿਹੜੀ ਉਹ ਖੁਸ਼ਕ ਹੋ ਜਾਵੇ, ਸੁੱਕ ਜਾਵੇ, ਫਿਰ ਦੂਜਾ ਰਸ ਲਾਉਣਾ। ਇਹ ਨਹੀਂ ਗਾ ਗਿੱਲੀ ਦੇ ਵਿੱਚ ਹੀ ਦੂਜਾ ਪਾ ਦੇਣਾ, ਫਿਰ ਗਿੱਲੀ ਦਵਾਈ ਦੇ ਵਿੱਚ ਹੀ ਦੂਜਾ, ਇੱਦਾਂ ਨਹੀਂ ਕਰਨਾ। ਜਦੋਂ ਤੁਸੀਂ ਅਦਰਕ ਦਾ ਰਸ ਲਾਇਆ ਤੇ ਇਹਨੂੰ ਤੁਸੀਂ ਸ਼ਹਿਦ ਨਾਲ ਇਹਦੀਆਂ ਗੋਲੀਆਂ ਵੱਟ ਲੈਣੀਆਂ। ਇਹ ਗੋਲੀ ਦੀ ਜਿਹੜੀ ਸਾਈਜ਼ ਹੋਣਾ ਉਹ ਹੋਣਾ ਕਾਲੀ ਮਿਰਚ ਜਿੱਡਾ। ਕਾਲੀ ਮਿਰਚ ਜਿਹੜੀਆਂ ਜਿਹੜੀਆਂ ਗੋਲੀਆਂ ਵੱਟ ਕੇ ਤੁਸੀਂ ਜਿਹੜੀ ਸਵਰਨ ਬੰਗ ਹੁੰਦੀ ਆ, ਸਵਰਨ ਬੰਗ 50 ਕੁ ਗ੍ਰਾਮ ਲੈ ਕੇ ਪੀਸ ਕੇ ਇੱਕ ਕੱਚ ਦੇ ਭਾਂਡੇ 'ਚ ਪਾ ਲੈਣੀ ਆ ਸਵਰਨ ਬੰਗ। ਤਾਂ ਇਹ ਗੋਲੀਆਂ ਤੁਸੀਂ ਥਾਲੀ 'ਚ ਪਾਈ ਜਾਣੀਆਂ ਵੱਟ ਵੱਟ ਕੇ, ਤੇ ਜਦੋਂ ਇਹ ਖੁਸ਼ਕ ਹੋ ਗਈਆਂ, ਆਠਰ ਗਈਆਂ, ਛਾਵੇਂ ਸੁਕਾਉਣੀਆਂ, ਧੁੱਪੇ ਨਹੀਂ ਸੁਕਾਉਣੀਆਂ। ਜਦੋਂ ਇਹ ਆਠਰ ਗਈਆਂ ਤਾਂ ਜਿਹੜੀ ਸਵਰਨ ਬੰਗ ਦੇ ਵਿੱਚ ਇਹ ਸਾਰੀਆਂ ਗੋਲੀਆਂ ਸੁੱਟ ਦੇਣੀਆਂ। ਤਾਂ ਇਹਨਾਂ ਨੂੰ ਸਵਰਨ ਬੰਗ ਚੰਗੀ ਤਰ੍ਹਾਂ ਲਾ ਕੇ ਤੇ ਛਾਵੇਂ ਇਹਨਾਂ ਨੂੰ ਸੁਕਾ ਲੈਣਾ। ਸੁਕਾ ਕੇ ਤੁਸੀਂ ਰੋਜ਼ ਘੱਟੋ ਘੱਟ ਅੱਧਾ ਕਿਲੋ ਦੁੱਧ ਨਾਲ ਖਾਲੀ ਪੇਟ 2 ਗੋਲੀਆਂ ਸਵੇਰੇ, 2 ਸ਼ਾਮ ਨੂੰ, ਜਿਨ੍ਹਾਂ ਦੀ ਉਮਰ 40 ਸਾਲ ਤੋਂ ਉੱਪਰ ਆ। ਤਾਂ ਮਰਦਾਨਾ ਤਾਕਤ ਲਈ, ਸਰੀਰਕ ਤਾਕਤ ਲਈ ਇਸ ਤੋਂ ਉੱਤੇ ਕੋਈ ਦਵਾਈ ਨਹੀਂ। ਗਰਮੀ ਸਰੀਰ ਦੀ, ਵੀਰਜ ਪਤਲਾ ਆ, ਦਿਲ ਨਹੀਂ ਕਰਦਾ, ਘਬਰਾਹਟ ਹੁੰਦੀ ਆ, ਹੱਥ ਪੈਰ ਕੰਬਦੇ ਆ, ਇੱਕ ਵਾਰੀ ਇੰਟਰਕੋਰਸ ਤੋਂ ਬਾਅਦ ਦੂਜੀ ਵਾਰੀ ਮਹੀਨਾ ਮਹੀਨਾ ਦਿਲ ਨਹੀਂ ਕਰਦਾ, ਗਰਮੀ ਪਈ ਰਹਿੰਦੀ ਆ, ਇੰਦਰੀ ਜਿਹੜੀ ਆ ਸੈਕਸ ਕਰਨ ਤੋਂ ਬਾਅਦ ਸੁੰਗੜ ਕੇ ਪਿੱਛੇ ਵੜ ਜਾਂਦੀ ਆ, ਇੰਨੀ ਕੁ ਬਣ ਜਾਂਦੀ ਆ, ਖਾਧਾ ਪੀਤਾ ਨਹੀਂ ਲੱਗਦਾ ਪਿਆ, ਤਾਂ ਸਾਰੀਆਂ ਦਵਾਈਆਂ ਦਾ ਇੱਕੋ ਇਲਾਜ ਆ ਚਾਂਦੀ ਵਟੀ, ਚਾਂਦੀ ਗੋਲੀ। ਮਹਿੰਗਾ ਨੁਸਖਾ ਜ਼ਰੂਰ ਆ, ਬਹੁਤ ਮਹਿੰਗਾ ਆ, ਤਕਰੀਬਨ ਤਕਰੀਬਨ ਲੱਖ 1.5 ਲੱਖ ਰੁਪਏ ਦੀਆਂ ਦਵਾਈਆਂ, ਪਰ ਜ਼ਿੰਦਗੀ ਨਾਲੋਂ ਜ਼ਰੂਰੀ ਕੋਈ ਵੀ ਨਹੀਂ। ਜਿਹੜੇ ਬੰਦੇ ਨਾਮਰਦੀ ਦੀ ਬਿਮਾਰੀ ਨਾਲ ਪੀੜਤ ਆ, ਉਹ ਕਿਸੇ ਵੀ ਕੀਮਤ ਤੇ, ਕਿਸੇ ਵੀ ਕੀਮਤ ਤੇ ਠੀਕ ਹੋਣਾ ਚਾਹੁੰਦੇ ਆ। ਬਹੁਤ ਸਾਰੇ ਮੇਰੇ ਵਰਗੇ ਠੱਗਾਂ ਦੇ ਡਿੱਕੇ ਚੜ੍ਹ ਜਾਂਦੇ ਆ, ਜਿਹੜੇ ਉਹਨਾਂ ਨੂੰ ਸਬਜ਼ ਬਾਗ ਵੰਨ ਸਵੰਨੇ ਦਿਖਾ ਕੇ ਲੁੱਟ ਲੈਂਦੇ ਆ। ਸੋ ਜ਼ਰੂਰੀ ਆ ਆਪਾਂ ਇਹਨਾਂ ਤੋਂ ਬਚੀਏ। ਆ ਜਿਹੜਾ ਮੈਂ ਨੁਸਖਾ ਦਿੱਤਾ, ਤੁਸੀਂ ਹੂ ਬਹੂ ਇਹਨੂੰ ਬਣਾ ਲਓ ਤਾਂ ਤੁਹਾਨੂੰ ਸਾਰੀ ਜ਼ਿੰਦਗੀ ਕਿਸੇ ਵੈਦ ਕੋਲੇ, ਕਿਸੇ ਹਕੀਮ ਕੋਲੇ ਜਾਣ ਦੀ ਲੋੜ ਨਹੀਂ ਪੈਣੀ।
ਜਦੋਂ ਇਹ ਦਵਾਈ ਵਰਤਣੀ ਆ ਤਾਂ ਕੁਝ ਦਿਨ ਪਹਿਲਾਂ ਜੁਲਾਬ ਜ਼ਰੂਰ ਲਾਉਣਾ, ਟੱਟੀਆਂ ਜਿਹੜੀਆਂ ਲੱਗਣੀਆਂ ਚਾਹੀਦੀਆਂ ਤਾਂ ਕਿ ਅੰਦਰੋਂ ਗਰਮੀ ਸਾਰੀ ਨਿਕਲ ਜੇ। ਉਹਦੇ ਲਈ ਤੁਸੀਂ ਵੈਦਨਾਥ ਦੀ ਇੱਛਾ ਭੇਦੀ ਗੋਲੀਆਂ ਆਉਂਦੀਆਂ, ਇੱਕ ਗੋਲੀ ਰਾਤ ਨੂੰ ਤੁਸੀਂ ਸਾਦੇ ਠੰਡੇ ਪਾਣੀ ਨਾਲ ਲੈ ਕੇ ਸੌਂ ਜਾਣਾ। ਜਦੋਂ ਲੈਟਰੀਨਾਂ ਆ ਜਾਣ, 3-4 ਸਵੇਰੇ ਆ ਗਈਆਂ, ਜਦੋਂ ਲਗਾਤਾਰ ਠੰਡਾ ਪਾਣੀ ਪੀ ਜਾਣਾ। ਜਦੋਂ 4-5 ਵਾਰੀ ਪੇਟ ਸਾਫ਼ ਹੋ ਗਿਆ ਤਾਂ ਤੁਸੀਂ ਗਰਮ ਚਾਹ ਦੁੱਧ ਪੀ ਲਿਓ, ਤਾਂ ਉਹ ਲੈਟਰੀਨਾਂ ਬੰਦ ਹੋ ਜਾਣਗੀਆਂ। ਫਿਰ ਇਹ ਗੋਲੀਆਂ ਡਬਲ ਕੰਮ ਕਰਨਗੀਆਂ। ਇਹ ਗੋਲੀਆਂ ਦੇ ਵਿੱਚ ਤੁਸੀਂ ਦੁੱਧ ਤੇ ਘਿਓ ਜ਼ਿਆਦਾ ਵਰਤਣਾ ਆ, ਤਲੀਆਂ ਚੀਜ਼ਾਂ ਨਹੀਂ ਖਾਣੀਆਂ, ਆਟਾ ਨਹੀਂ ਖਾਣਾ, ਮੈਦਾ ਨਹੀਂ ਖਾਣਾ, ਅਚਾਰ ਨਹੀਂ ਖਾਣੇ, ਤਾਂ ਬਾਕੀ ਜੋ ਮਰਜ਼ੀ ਖਾਓ। ਇਹ ਜਿਹੜੇ ਨੁਸਖੇ ਦੱਸ ਰਿਹਾ ਤੁਹਾਨੂੰ 9 ਬਰ 9 ਕਰਨ ਵਾਲੇ ਆ। ਹਰੇਕ ਸਾਲ 2 ਸਾਲਾਂ ਬਾਅਦ 2-4 ਦੋਸਤ ਰਲ ਕੇ ਐਵੇਂ ਦਾ ਨੁਸਖਾ ਬਣਾਓ, ਖਾਓ। ਮੈਂ ਬਹੁਤ ਕਹਿਣਾ ਹੁੰਦਾ ਕਿ ਤੁਸੀਂ ਹਸਪਤਾਲ ਜਾ ਕੇ 50,000 ਲੱਖ ਲਾ ਸਕਦੇ ਹੋ, ਉਹਨੂੰ ਤੁਸੀਂ ਮਾਣ ਫੀਲ ਕਰਦੇ ਹੋ ਕਿ ਮੈਂ PGI ਗਿਆ ਸੀ, ਮੈਂ DMC ਗਿਆ ਸੀ, ਟੈਸਟ 20,000 ਦੇ ਤਾਂ ਟੈਸਟ ਹੀ ਲਿਖਤੇ ਡਾਕਟਰ ਨੇ, ਇੰਨੀ ਮਹਿੰਗੀ ਦਵਾਈ। ਉਹ ਯਾਰ ਕਿਉਂ ਜ਼ਿੰਦਗੀ ਖਾਲਦੇ ਪਏ ਹੋ ਆਪਦੀ? ਜ਼ਿੰਦਗੀ ਇੱਕ ਮਿਲੀ ਆ, ਸਰੀਰ ਇੱਕ ਮਿਲਿਆ, ਇਹਦੀ ਸੰਭਾਲ ਕਰ ਲਓ। ਤੁਹਾਡੇ ਬੱਚੇ, ਤੁਹਾਡੀ ਵਾਈਫ ਤੁਹਾਡੇ ਨਾਲ ਪਿਆਰ ਕਰ ਸਕਦੇ ਆ, ਤੁਹਾਨੂੰ ਸੰਭਾਲ ਸਕਦੇ ਆ, ਦਵਾ ਬੂਟੀ ਦੇ ਸਕਦੇ ਆ, ਪਰ ਜਦੋਂ ਤੁਸੀਂ ਮੰਜੇ ਤੇ ਪੈ ਗਏ ਨਾ, ਉਹ ਦੁੱਖ ਤੁਸੀਂ ਹੀ ਫੀਲ ਕਰ ਸਕਦੇ ਹੋ, ਹੋਰ ਕੋਈ ਨਹੀਂ। ਉੱਥੇ ਤੁਹਾਡਾ ਕਰੋੜਾਂ ਰੁਪਈਆ ਇਕੱਠਾ ਕੀਤਾ ਕਿਸੇ ਕੰਮ ਨਹੀਂ, ਲੱਖਾਂ ਦੋਸਤ ਇਕੱਠੇ ਕੀਤੇ ਕਿਸੇ ਕੰਮ ਨਹੀਂ, ਉੱਥੇ ਕੰਮ ਆਉਣਾ ਸਰੀਰ ਨੇ। ਤਾਂ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਸਾਲ 'ਚ ਇੱਕ ਵਾਰੀ ਕੋਈ 40-50 ਹਜ਼ਾਰ ਰੁਪਈਆ ਆਪਦੇ ਸਰੀਰ ਤੇ ਲਾਇਆ ਕਰੋ, ਇਹਦੇ ਅੰਦਰ ਸਿੱਟੋ ਕੋਈ ਚੰਗੀਆਂ ਚੀਜ਼ਾਂ, ਤਾਂ ਕਿ ਬਹੁਤ ਲੰਮਾ ਸਮਾਂ ਤੁਸੀਂ ਤੰਦਰੁਸਤ ਰਹੋ। ਸੈਕਸ ਐਵੇਂ ਦੀ ਚੀਜ਼ ਆ ਜਿਹੜੀ ਘਰ ਤਬਾਹ ਕਰ ਦਿੰਦੀ ਆ, ਖਤਮ ਕਰ ਦਿੰਦੀ ਆ, ਭਾਵੇਂ ਕਿੰਨੀ ਵੀ ਉਮਰ ਕਿਉਂ ਨਾ ਹੋਵੇ। ਜਦੋਂ ਦੋਵੇਂ ਜੀ ਤੰਦਰੁਸਤ ਰਹਿਣ, ਭਾਵੇਂ 60 ਸਾਲ ਦੀ ਆ, ਭਾਵੇਂ 70 ਸਾਲ ਦੀ ਆ, ਭਾਵੇਂ 80 ਸਾਲ ਦੀ ਆ, ਤਾਂ ਜ਼ਿੰਦਗੀ ਖੁਸ਼ੀ ਨਾਲ ਨਿਕਲਦੀ ਆ। ਤਾਂ ਲੋੜ ਆ ਆਪਣੀ ਖੁਸ਼ੀ ਲੱਭਣ ਦੀ, ਖੁਸ਼ੀ ਲੱਭਣੀ ਆ ਤੰਦਰੁਸਤੀ ਤੋਂ। ਸੋ ਹੱਸਦੇ ਰਿਹਾ ਕਰੋ, ਖੁਸ਼ ਰਿਹਾ ਕਰੋ, ਆਪਣੇ ਆਪ ਨੂੰ ਬਿਜ਼ੀ ਰੱਖਿਆ ਕਰੋ। ਨਿੱਕੇ ਮੋਟੀਆਂ ਸਮੱਸਿਆਵਾਂ ਜ਼ਿੰਦਗੀ 'ਚ ਆਉਂਦੀਆਂ ਹੀ ਰਹਿਣੀਆਂ, ਇਸੇ ਦਾ ਨਾਂ ਜ਼ਿੰਦਗੀ ਆ। ਜੇ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਹੋਣ ਤਾਂ ਫਿਰ ਖੁਸ਼ੀ ਦਾ ਸਵਾਦ ਕੀ ਆਇਆ? ਖੁਸ਼ੀ ਦਾ ਸਵਾਦ ਤਾਂ ਉਦੋਂ ਆਉਂਦਾ ਨਾ ਜਦੋਂ ਬਹੁਤ ਜ਼ਿਆਦਾ ਦੁੱਖ 'ਚ ਹੋਈਏ ਤੇ ਫਿਰ ਮਾਲਕ ਵੱਲੋਂ ਕੋਈ ਖੁਸ਼ੀ ਮਿਲੇ, ਤਾਂ ਫਿਰ ਬੰਦੇ ਨੂੰ ਲੱਗਦਾ ਕਿ ਹਾਂ ਜ਼ਿੰਦਗੀ ਹੈ। ਸੋ ਹੱਸਦੇ ਰਿਹਾ ਕਰੋ, ਖੁਸ਼ ਰਿਹਾ ਕਰੋ, ਤੰਦਰੁਸਤ ਰਹੋ, ਚੰਗਾ ਖਾਓ, ਐਕਸਰਸਾਈਜ਼ ਕਰੋ, ਥੋੜ੍ਹਾ ਜਿਹਾ ਸਰੀਰ ਨੂੰ ਕਸ਼ਟ ਦਿਓ। ਸਿਆਣਿਆਂ ਦੀ ਇੱਕ ਕਹਾਵਤ ਆ ਕਿ ਖੇਤ ਤੇ ਸਰੀਰ ਜਿੰਨਾ ਵਾਹੀਏ ਉਨਾ ਹੀ ਲੰਮਾ ਚੱਲਦੇ ਆ, ਉਨਾ ਹੀ ਵਧੀਆ ਉਪਜਾਊ ਹੁੰਦੇ ਆ। ਸੋ ਬਹੁਤ ਗੱਲਾਂ ਹੋ ਗਈਆਂ। ਜਾਂਦੇ ਜਾਂਦੇ ਮੇਰੇ ਇਸ YouTube channel ਨੂੰ Vaid Gurpreet Sandhu FZR ਯਾਨੀ ਕਿ ਫਿਰੋਜ਼ਪੁਰ ਨੂੰ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ ਤੇ ਲਾਈਕ ਕਰ ਦਿਓ। ਮੇਰੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਇਹ ਨੁਸਖਾ ਸਾਰੇ ਲੋਕਾਂ ਤੱਕ, ਤੁਹਾਡੇ ਆਪਦੇ ਰਿਸ਼ਤੇਦਾਰ, ਭੈਣ ਭਰਾ, ਯਾਰ ਦੋਸਤਾਂ ਤੱਕ ਪਹੁੰਚ ਸਕੇ।
ਸਤਿ ਸ੍ਰੀ ਅਕਾਲ।